ਮਾਂ-ਬਾਪ ਆਪਣੇ ਹੱਥੀਂ ਆਪਣੀ ਧੀਆਂ ਨੂੰ ਘਰੋਂ ਤੋਰਦੇ ਨੇ, ਪਰ ਇਹ ਨਹੀਂ ਸੋਚਦੇ ਹੁੰਦੇ ਕਿ ਉਹਨਾਂ ਦੀ ਧੀ ਦੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਕੀ ਕੁਝ ਹੋ ਜਾਣਾ। ਬਾਅਦ ਦੇ ਵਿੱਚ ਸਿਰਫ ਆਪਣੀ ਧੀਆਂ ਦੀਆਂ ਗੱਲਾਂ ਅਤੇ ਤਸਵੀਰਾਂ ਲੈ ਕੇ ਰੋਂਦੇ ਇਹ ਮਾਪੇ ਇਨਸਾਫ ਮੰਗਦੇ ਹੀ ਰਹਿ ਜਾਂਦੇ ਨੇ। ਕੁਝ ਸਮਾਂ ਪਹਿਲਾਂ ਹੀ ਵਿਆਹੀ ਧੀ 4 ਮਹੀਨੇ ਬਾਅਦ ਕੈਨੇਡਾ ਚਲੀ ਗਈ। ਵਿਆਹ ਤੋਂ ਬਾਅਦ ਉਸਨੇ ਆਪਣੇ ਪਤੀ ਨੂੰ ਵੀ ਵਿਦੇਸ਼ ਦੇ ਵਿੱਚ ਹੀ ਬੁਲਾ ਲਿਆ। ਮਹਿਜ਼ 7 ਮਹੀਨੇ ਦੇ ਸਮੇਂ ਦੇ ਵਿੱਚ ਹੀ ਮੁੰਡਾ ਵੀ ਬਾਹਰ ਚਲਾ ਗਿਆ, ਪਰ ਉੱਥੇ ਜਾ ਕੇ ਮੁੰਡੇ ਨੇ ਜੋ ਆਪਣੀ ਪਤਨੀ ਦੇ ਨਾਲ ਕੀਤੀ, ਇਸ ਨਵੀਂ ਵਿਆਹੀ ਕੁੜੀ ਦੇ ਨਾਲ ਕੀਤੀ, ਉਹ ਸੁਣ ਕੇ ਸਭ ਦੇ ਹੋਸ਼ ਉੱਡ ਗਏ। ਪਤਾ ਲੱਗਿਆ ਕਿ ਉਹ ਆਪਣੀ ਪਤਨੀ ਨੂੰ ਉੱਥੇ ਕੁੱਟਦਾ ਮਾਰਦਾ ਸੀ, ਕੋਈ ਕੰਮਕਾਰ ਨਹੀਂ ਕਰਦਾ ਸੀ, ਸਗੋਂ ਪਤਨੀ ਦੀ ਕਮਾਈ ਤੇ ਐਸ਼ ਵੀ ਕਰ ਰਿਹਾ ਸੀ ਅਤੇ ਉਸ ਦੇ ਨਾਲ ਧੱਕਾ ਵੀ ਕਰ ਰਿਹਾ ਸੀ। ਇਸ ਗੱਲ ਦੀ ਗਵਾਹੀ ਕੈਨੇਡਾ ਦੇ ਵਿੱਚ ਹੀ ਇਸ ਕੁੜੀ ਦੀ ਭੈਣ ਰਹਿੰਦੀ ਹੈ, ਉਸ ਦੇ ਵੱਲੋਂ ਵੀ ਭਰੀ ਗਈ ਅਤੇ ਇੱਥੇ ਰਹਿੰਦੇ ਪਰਿਵਾਰ ਨੇ ਵੀ ਦੱਸਿਆ ਕਿ ਉਹ ਫੋਨ ਤੇ ਦੱਸਦੀ ਹੁੰਦੀ ਸੀ ਕਿ ਕਿੰਨੀ ਤੰਗੀਆਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਕੱਢ ਰਹੀ ਹੈ। ਉਸ ਨੂੰ ਨਹੀਂ ਪਤਾ ਸੀ ਕਿ ਕਿਹੋ ਜਿਹੇ ਮੁੰਡੇ ਦੇ ਨਾਲ ਉਸ ਦਾ ਵਿਆਹ ਹੋ ਰਿਹਾ ਹੈ ਅਤੇ ਅੱਗੇ ਚੱਲ ਕੇ ਉਸ ਨੇ ਇਹ ਸਭ ਕੁਝ ਕਰਨਾ ਹੈ। ਕੁੜੀ ਨੇ ਬੜੀ ਮਿਹਨਤ ਦੇ ਨਾਲ ਪੜ੍ਹ ਲਿਖ ਕੇ ਕੈਨੇਡਾ ਜਾ ਕੇ ਨੌਕਰੀ ਕਰਨੀ ਸ਼ੁਰੂ ਕੀਤੀ ਸੀ। ਹੁਣ ਜਦੋਂ ਉਹ ਪੈਸੇ ਕਮਾਉਣ ਲੱਗ ਪਈ ਸੀ ਤਾਂ ਉੱਥੇ ਹੀ ਪਤੀ ਨੂੰ ਵੀ ਬੁਲਾ ਲਿਆ, ਪਰ ਪਤੀ ਨੇ ਕਿਸੇ ਵੀ ਗੱਲ ਦੀ ਕਦਰ ਨਹੀਂ ਪਾਈ, ਸਗੋਂ ਕੁੱਟ-ਕੁੱਟ ਕੇ ਆਪਣੀ ਪਤਨੀ ਦੀ ਜਾਨ ਲੈ ਲਈ। ਵਿਦੇਸ਼ ਦੇ ਵਿੱਚ ਰਹਿੰਦੀ ਭੈਣ ਦੇ ਵੱਲੋਂ ਦੱਸਿਆ ਗਿਆ ਕਿ ਹਸਪਤਾਲ ਵਾਲੇ ਹੀ ਦੱਸਦੇ ਨੇ ਕਿ ਕੁੜੀ ਕਿੰਨੀ ਮਾੜੀ ਹਾਲਤ ਦੇ ਵਿੱਚ ਹਸਪਤਾਲ ਵਿਖੇ ਆਈ ਸੀ। ਬੁਰੀ ਤਰ੍ਹਾਂ ਦੇ ਨਾਲ ਉਸ ਦਾ ਕੁੱਟ ਕਟਾਪਾ ਕੀਤਾ ਸੀ। ਇਸ ਪੂਰੀ ਘਟਨਾ ਨੂੰ ਲੈ ਕੇ ਉੱਥੇ ਦੀ ਪੁਲਿਸ ਹੀ ਜਾਂਚ ਪੜਤਾਲ ਕਰਕੇ ਬਿਹਤਰ ਦੱਸ ਸਕਦੀ ਹੈ ਕਿ ਇਸ ਕੁੜੀ ਦੇ ਨਾਲ ਉੱਥੇ ਹੋਰ ਕੀ ਕੁਝ ਹੋਇਆ। ਮਾਪਿਆਂ ਦਾ ਇਸ ਸਮੇਂ ਹਾਲ ਦੇਖਿਆ ਨਹੀਂ ਜਾਂਦਾ, ਜਿਨ੍ਹਾਂ ਨੇ ਰੋ ਰੋ ਕੇ ਇਹੀ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਦੀ ਧੀ ਫੋਨ ਤੇ ਜੋ ਗੱਲਾਂ ਦੱਸਦੀ ਸੀ, ਉਹ ਸਾਰੀਆਂ ਸੱਚ ਨਿਕਲੀਆਂ ਅਤੇ ਹੁਣ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਉਸ ਬੁਰੇ ਜਵਾਈ ਨੂੰ ਇਹੋ ਜਿਹੀ ਸਜ਼ਾ ਮਿਲੇ ਕਿ ਮੁੜ ਕੇ ਕੋਈ ਵੀ ਪਤੀ ਆਪਣੀ ਪਤਨੀ ਦੇ ਨਾਲ ਅਜਿਹੀ ਦਰਿੰਦਗੀ ਭਰੀ ਹਰਕਤ ਨਾ ਕਰੇ। ਇਸ ਮੌਕੇ ਤੇ ਉਹਨਾਂ ਸਰਕਾਰ ਨੂੰ ਹੋਰ ਕੀ ਅਪੀਲ ਕੀਤੀ ਹੈ, ਉਹ ਜਾਣ ਲੈਂਦੇ ਹਾਂ। ਨਾਲ ਹੀ ਉਸ ਮੁੰਡੇ ਅਤੇ ਉਸਦੇ ਪਰਿਵਾਰ ਦੇ ਬਾਰੇ ਕੀ ਕੁਝ ਦੱਸਿਆ ਗਿਆ, ਸੁਣਦੇ ਹਾਂ।
ਸਾਡੀ ਬੇਟੀ ਨੂੰ ਜੀ ਅਸੀਂ ਪੜ੍ਹਾਇਆ ਲਿਖਾਇਆ, ਬੀਕਾਮ ਕਰਵਾਈ, ਆਈਲੈਟਸ ਕਰਵਾਈ। ਉਸ ਤੋਂ ਬਾਅਦ ਬੇਟੀ ਦਾ ਵਿਆਹ ਕਰਤਾ। ਵਿਆਹ ਕਰਨ ਤੋਂ ਬਾਅਦ 3-4 ਮਹੀਨੇ ਬਾਅਦ ਬੇਟੀ ਬਾਹਰ ਚਲੀ ਗਈ। ਉਸ ਤੋਂ ਬਾਅਦ 2 ਮਹੀਨੇ ਬਾਅਦ ਉਹਦਾ ਹਸਬੈਂਡ ਵੀ ਬਾਹਰ ਸਪਾਊਸ ਵੀਜ਼ੇ 'ਤੇ ਬੁਲਾ ਲਿਆ ਤੇ ਅਸੀਂ ਬੇਟੀ ਨੇ ਬੁਲਾਇਆ ਜੀ ਸਪਾਊਸ ਵੀਜ਼ੇ ਤੇ।
ਬੇਟੀ ਨੇ ਬੁਲਾਇਆ ਸੀ?
ਅਸੀਂ ਵਿਆਹ ਤੇ ਪੂਰਾ ਖਰਚਾ ਕਰਿਆ ਜੀ, ਪੂਰੇ ਪੈਸੇ ਲਾਏ ਤੇ ਉਸ ਤੋਂ ਬਾਅਦ ਬੇਟੀ ਚਲੀ ਗਈ। 6 ਮਹੀਨੇ ਤੋਂ ਬਾਅਦ ਉਹਨਾਂ ਨੇ ਸਪਾਊਸ ਵੀਜ਼ੇ ਤੇ ਉਹਦੇ ਹਸਬੈਂਡ ਨੂੰ ਵੀ ਬੁਲਾ ਲਿਆ। ਬਾਹਰ ਜਾਣ ਤੋਂ ਬਾਅਦ ਜੀ ਮੁੰਡਾ ਉਹਦਾ ਹਸਬੈਂਡ ਤੰਗ ਕਰਨ ਲੱਗਿਆ, ਬੇਟੀ ਨੂੰ ਟੌਰਚਰ ਕਰਨ ਲੱਗਿਆ ਕਰਦਾ ਸੀ। ਉਹ ਨਸ਼ੇ ਕਰਦਾ ਸੀ, ਡਰੱਗਸ ਲੈਂਦਾ ਸੀ ਅਤੇ ਉਹ ਤੋਂ ਪੈਸੇ ਮੰਗਦਾ ਸੀ। ਬੱਚੀ 14-14 ਘੰਟੇ ਕੰਮ ਕਰਦੀ ਸੀ, ਕੰਮ ਕਰਕੇ ਵੀ ਉਹਦਾ ਨਸ਼ਾ ਕਰਦੇ, ਉਹ ਖਰਚਾ ਦਿੰਦੀ ਸੀ, ਸਾਰਾ ਕੁਛ ਕਰਦੀ ਸੀ। ਅਤੇ ਉਸ ਤੋਂ ਬਾਅਦ 22 ਤਰੀਕ ਨੂੰ ਸਵੇਰੇ 4 ਵਜੇ ਸਾਡੇ ਕੋਲ ਕਾਲ ਆਉਂਦੀ ਹੈ ਸਾਡੀ ਦੂਜੀ ਬੇਟੀ ਦੀ ਜਿਹੜੀ 22 ਅਪ੍ਰੈਲ ਨੂੰ ਸਾਡੇ ਕੋਲ ਕਾਲ ਆ ਰਹੀ ਹੈ ਜੀ ਸਵੇਰੇ 4 ਵਜੇ।
22 ਅਪ੍ਰੈਲ ਨੂੰ ਕਾਲ ਆ ਰਹੀ ਹੈ ਤੁਹਾਡੇ?
ਸਾਡੀ ਬੇਟੀ ਦੂਜੀ ਬੇਟੀ ਅਮਨਦੀਪ ਕੌਰ।
ਉਸਕਾ ਨਾਮ ਕੀ ਹੈ? ਅਮਨਦੀਪ ਨੇ ਕਾਲ ਕੀਤੀ ਤੁਹਾਨੂੰ?
ਹਾਂਜੀ।
ਤੇ ਉਸਨੇ ਕੀ ਦੱਸਿਆ ਵੀ ਮਨਪ੍ਰੀਤ ਨੂੰ ਕੀ ਹੋਇਆ?
ਉਹਨੇ ਦੱਸਿਆ ਕਿ ਉਹਦੇ ਕੋਲ ਕਾਲ ਆਈ ਹੈ ਕਿ ਮਨਪ੍ਰੀਤ ਕੌਰ ਦੀ ਡੈਥ ਹੋ ਗਈ ਹੈ।
ਤੇ ਕਿੱਥੇ ਸੀ ਉਸ ਟਾਈਮ? ਹਸਪੀਟਲ ਸੀ, ਕਿੱਥੇ ਸੀ? ਉਹਨੇ ਕੀ ਦੱਸਿਆ ਅਮਨ ਦੇ
ਉਹਨੇ ਪੁਲਿਸ ਦਾ ਫੋਨ ਆਇਆ ਜੀ ਵੀ ਡੈਥ।
ਅਮਨ ਕੌਰ?
ਅਮਨਦੀਪ ਕੌਰ।
ਕੈਨੇਡਾ ਪੁਲਿਸ ਦਾ?
ਹਾਂ, ਕੈਨੇਡਾ ਪੁਲਿਸ ਦਾ ਫੋਨ ਆਇਆ ਵੀ ਤੁਹਾਡੀ ਬੇਟੀ ਦੀ ਡੈਥ ਹੋ ਗਈ ਹੈ ਅਤੇ ਉਹ ਪੁਲਿਸ ਕਸਟਡੀ ਦੇ ਵਿੱਚ ਚਲੀ, ਪੁਲਿਸ ਵਾਲੇ ਡੈੱਡ ਬੋਡੀ ਲੈ ਕੇ ਚਲੇ ਗਏ। ਅਤੇ ਜਿਹੜੀ ਦੂਜੀ ਬੇਟੀ ਆ ਉਹ ਤੋਂ ਕਾਫੀ ਦੂਰ ਹੈ ਜੀ, ਉਹ ਅਲੱਗ ਉਹਦਾ ਸ਼ਹਿਰ, ਉਹ ਕੈਲਗਰੀ 'ਚ ਡੈਥ ਹੋਈ ਹੈ ਜੀ। ਸਾਡੀ ਦੂਜੀ ਬੇਟੀ ਰਹਿੰਦੀ ਹੈ ਬਰੈਂਪਟਨ ਜੀ।
ਬਰੈਂਪਟਨ ਚ।
ਹਾਂਜੀ। ਅਤੇ ਉਸ ਤੋਂ ਬਾਅਦ ਇਹਨਾਂ ਮੁੰਡਿਆਂ ਨੇ ਸਾਨੂੰ ਕੁਛ ਨਹੀਂ ਦੱਸਿਆ ਹੈਗਾ। ਮੁੰਡੇ ਵਾਲੇ ਦਾ ਫੋਨ ਆ ਰਿਹਾ ਉਸ ਤੋਂ ਬਾਅਦ।
ਮਤਲਬ ਤੁਹਾਨੂੰ ਦੱਸਿਆ ਕੁਝ ਨਹੀਂ। ਹੁਣ ਤੁਸੀਂ ਕੀ ਮੰਗ ਕਰਦੇ ਹੋ, ਬੋਡੀ ਜਲਦੀ ਆਵੇ ਔਰ ਕੀ ਕਾਰਵਾਈ ਹੋਣੀ ਚਾਹੀਦੀ?
ਹਾਂਜੀ। ਅਸੀਂ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ, ਸਾਡੀ ਬੇਟੀ ਦੀ ਬੋਡੀ ਇੰਡੀਆ ਆਈ ਜਾਏ, ਲਿਆਈ ਜਾਵੇ, ਅਸੀਂ ਉਹਦੇ ਅੰਤਿਮ ਦਰਸ਼ਨ ਕਰ ਸਕੀਏ। ਜਿਸ ਨੇ ਵੀ ਮਾਨਯ DSP ਨੂੰ ਕੋਈ ਦਰਖਾਸਤ ਦਿੱਤੀ ਹੈ ਜੀ, ਹਾਲੇ ਤੱਕ ਸਾਡੀ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਹੋਈ।
ਔਰ ਤੁਹਾਡੇ ਵੱਲੋਂ
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹਨੇ ਵੀ ਹੱਤਿਆ ਕੀਤੀ ਹੈ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤਾਂ ਸਾਨੂੰ ਇਨਸਾਫ ਮਿਲੇ।
ਇਹ ਤੁਹਾਡੇ ਜੀ?
ਕੁਲਵਿੰਦਰ ਕੌਰ ਹੈ ਜੀ।
ਹਾਂ, ਆਪਣੀ ਬੇਟੀ ਦਾ ਨਾਮ ਕੀ ਜਿਹੜੀ ਗਈ ਸੀ ਕੈਨੇਡਾ?
ਮਨਪ੍ਰੀਤ ਜੀ।
ਮਨਪ੍ਰੀਤ।
ਹਾਂਜੀ।
ਮਨਪ੍ਰੀਤ ਦਾ ਵਿਆਹ ਕਿੰਨੇ ਟਾਈਮ ਪਹਿਲਾਂ ਕਰਿਆ ਤੁਸੀਂ?
2 ਸਾਲ ਹੋ ਗਏ ਜੀ, ਪੌਣੇ 2 ਸਾਲ।
2 ਸਾਲ। 2 ਸਾਲ ਕੇ ਬਾਅਦ ਉਹ ਕੁਝ ਮਹੀਨੇ ਬਾਅਦ, ਫਿਰ ਕਿੰਨੇ ਮਹੀਨੇ ਬਾਅਦ ਬਾਹਰ ਗਈ ਫਿਰ ਉਹ?
4 ਮਹੀਨੇ ਬਾਅਦ ਗਈ ਹੈ ਜੀ ਬਾਹਰ।
ਅੱਛਾ, ਤੇ ਪ੍ਰਾਹੁਣਾ ਕਿੰਨੇ ਟਾਈਮ ਬਾਅਦ ਗਿਆ?
ਹਾਂਜੀ। ਪ੍ਰਾਹੁਣਾ ਜੀ 7 ਮਹੀਨੇ ਬਾਅਦ।
ਉਸ ਦੇ ਬਾਅਦ ਕਿਸ ਤਰ੍ਹਾਂ ਦੀ ਕੋਈ ਗੱਲ ਦੱਸਦੀ ਸੀ ਬੇਟੀ ਤੁਹਾਨੂੰ?
ਹਾਂਜੀ, ਕਰਦੀ ਹੁੰਦੀ ਜੀ ਫੋਨ, ਇਹ ਤਾਂ ਦੱਸਦੀ ਹੁੰਦੀ ਜੀ ਮੇਰੇ ਨਾਲ ਇਸ ਤਰ੍ਹਾਂ ਕਿ ਮੈਂ ਮਾਰਤਾ, ਮੁਝੇ ਕੁੱਟਦਾ ਹੈ, ਮੁਝੇ ਕਰਤਾ ਹੈ ਜੀ, ਜ਼ਿਆਦਾ ਤੰਗ ਕਰਦਾ ਹੈ ਮਤਲਬ।
ਤੰਗ ਕਰ ਰਿਹਾ ਸੀ ਉੱਥੇ?
ਹਾਂਜੀ।
ਤੇ ਹੁਣ ਤੁਹਾਨੂੰ ਪਰਸੋਂ ਤੇ ਪਤਾ ਲੱਗਿਆ, ਦੂਜੀ ਬੇਟੀ ਵੀ ਤੁਹਾਡੀ ਪਤਾ ਲੱਗਿਆ ਵੀ ਉੱਥੇ ਰਹਿੰਦੀ ਹੈ ਛੋਟੀ, ਤੇ ਉਹਨੇ ਤੁਹਾਨੂੰ ਫੋਨ ਕਰਕੇ ਦੱਸਿਆ, ਕੀ ਦੱਸਿਆ ਫੋਨ ਕਰਕੇ ਉਹਨੇ?
ਹਾਂਜੀ। ਉਹਨੇ ਜੀ ਫੋਨ ਕਰਕੇ ਇਹੀ ਦੱਸਿਆ ਵੀ ਮੰਮਾ, ਵੀ ਉਹ ਦੱਸਦੇ ਨੇ ਉੱਥੇ ਹਸਪੀਟਲ ਵਾਲੇ ਬੜੀ ਬੁਰੀ ਹਾਲਤ ਨਾਲ ਮਾਰਿਆ ਹੋਇਆ, ਇੱਥੇ ਨਿਸ਼ਾਨ, ਗਰਦਨ 'ਤੇ ਨਿਸ਼ਾਨ ਪਏ ਹੋਏ ਨੇ, ਵੀ ਇਸ ਤਰ੍ਹਾਂ ਜਿਸ ਤਰ੍ਹਾਂ ਵੀ ਕੋਈ ਗਲਾ ਕੱਟ ਕੇ ਜਾਂ।
ਹੂੰ ਹੂੰ ਤੁਸੀਂ ਸਰਕਾਰ ਤੋਂ, ਹਰਿਆਣਾ ਸਰਕਾਰ ਤੋਂ, ਸੈਂਟਰ ਦੀ ਸਰਕਾਰ ਹੈ, ਬੱਚਾ ਤੁਹਾਡਾ ਬਾਹਰ ਪਿਆ ਹੈ, ਲਾਸ਼ ਉਹਦੀ ਉੱਥੇ ਪਈ ਹੈ, ਕੀ ਮੰਗ ਕਰਦੇ ਹੋ, ਕਿੰਨੀ ਜਲਦੀ ਬੋਡੀ ਇੱਥੇ ਆਵੇ?
ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਤੋਂ ਜਲਦੀ ਆਵੇ ਜੀ।
ਹੂੰ।
ਹਾਂਜੀ।
ਤੁਸੀਂ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਸਰਕਾਰ ਤੋਂ?
ਅਸੀਂ ਠੀਕ ਚਾਹੁੰਦੇ ਹਾਂ ਵੀ ਸਾਡੇ ਨਾਲ ਇਨਸਾਫ ਹੋਏ, ਅਸੀਂ ਉਹਨਾਂ ਨੂੰ ਵੀ ਪਤਾ ਲੱਗੇ ਜਿਸ ਨੇ ਸਾਡੀ ਬੇਟੀ ਦਾ ਕਤਲ ਕਰਿਆ, ਸਾਡੀ ਨੂੰ ਮਾਰਿਆ।
ਹੂੰ। ਹਾਂ ਹਾਂ ਭੈਣ ਜੀ, ਤੁਹਾਡਾ ਕੀ ਨਾਮ ਹੈ?
ਕੁਲਦੀਪ ਕੌਰ ਹੈ ਜੀ।
ਹਾਂ, ਤੁਹਾਡੀ ਕੀ ਲੱਗਦੀ ਸੀ ਮਨਪ੍ਰੀਤ?
ਭਤੀਜੀ ਲੱਗਦੀ ਸੀ।
ਭਤੀਜੀ ਲੱਗਦੀ ਸੀ।
ਹਾਂਜੀ।
ਤੁਸੀਂ ਦੇਖਿਆ ਬੱਚਾ ਕਿਸ ਤਰ੍ਹਾਂ ਦਾ ਬੱਚਾ ਸੀ ਉਹ?
ਬਹੁਤ ਸ਼ਰੀਫ ਆ, ਬਹੁਤ ਠੰਡੇ ਸੁਭਾਅ ਦੀ ਤੀ ਜੀ, ਬਹੁਤ ਸਾਊ।
ਹੂੰ ਹੂੰ।
ਹਾਂ, ਤੇ ਮਤਲਬ ਤੁਸੀਂ ਦੇਖਦੇ ਹੋਣੇ?
ਹਾਂਜੀ।
ਤੇ ਦੱਸਦੀ ਹੋਗੀ ਤੁਹਾਨੂੰ, ਇਹ ਵੀ ਦੱਸਦੀ, ਤੁਹਾਡੀ ਦੁਰਾਣੀ ਵੀ ਤੁਹਾਨੂੰ ਦੱਸਦੀ ਹੋਣੀ?
ਹਾਂਜੀ, ਹਾਂ।
ਵੀ ਕੀ ਦੱਸਦੀ ਸੀ, ਲੜਕੀ ਨੂੰ ਤੰਗ ਪਰੇਸ਼ਾਨ ਕਰਦਾ ਸੀ?
ਹਾਂਜੀ, ਪਹਿਲਾਂ ਸ਼ੁਰੂ 'ਚ ਉਹਨੇ ਜਾ ਕੇ ਲੜਨਾ ਸ਼ੁਰੂ ਕਰਿਆ ਬੇਟੀ ਨਾਲ ਜੀ। ਫਿਰ ਉਦੋਂ ਬਾਅਦ 'ਚ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੀ ਉਹਨੇ। ਉਹਨੂੰ ਨਾ ਕੰਮ ਤੇ ਜਾਣ ਦਿੰਦਾ ਤੀ, ਨਾ ਉਹਨੂੰ ਪੜ੍ਹਨ ਜਾਣ ਦਿੰਦਾ ਤੀ ਜੀ। ਇਕੱਲੀ ਉਹ ਕਮਾਉਂਦੀ ਤੀ ਵਿਚਾਰੀ, ਉਹ ਘਰਾਂ ਰਹਿੰਦਾ ਤੀ, ਮਾਂ ਨੂੰ ਕਹੀ ਜਾਂਦੀ ਤੀ ਮੈਂ ਕੰਮ ਤੇ ਜਾਣਾ, ਇੱਕ ਵੀ ਪੈਸਾ ਨਹੀਂ ਕਮਾਉਂਦੀ। ਕੁੜੀ ਕਮਾਉਂਦੀ ਤੇ ਉਹੀ ਉਡਾਉਂਦੀ ਤੀ, ਸਮਾਂ ਤੇ ਉਹਨੂੰ ਟੌਰਚਰ ਕਰਦਾ ਤੀ, ਤੂੰ ਤੇਰੇ ਮਾਂ ਬਾਪਾ ਤੋਂ ਪੈਸੇ ਮੰਗਾ। ਹਾਂਜੀ।
ਕੀ ਮੰਗ ਹੈ ਤੁਹਾਡੀ?
ਜੀ ਹਾਂ, ਸਾਨੂੰ ਤਾਂ ਇਹੀ ਮੰਗ ਆ ਜੀ, ਜਲਦੀ ਤੋਂ ਜਲਦੀ ਲਾਸ਼ ਉਰੇ ਪਹੁੰਚ ਸਕੇ ਔਰ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ, ਉਹਦੇ ਮਾਂ ਤੇ, ਉਹਨਾਂ ਤੇ, ਬੇਟੇ ਤੇ।
ਤੰਗ ਪਰੇਸ਼ਾਨ।
ਹਾਂਜੀ, ਜਿਨ੍ਹਾਂ ਨੇ ਉਹਦੇ ਨਾਲ ਇੰਨੀ ਬੁਰੀ ਹਾਲਤ ਕੀਤੀ ਹੈ, ਉਹਨਾਂ ਨੂੰ ਉਹ ਮਿਲਣੀ ਚਾਹੀਦੀ ਹੈ।
ਸਾਡੀ ਬੇਟੀ ਨੂੰ ਜੀ ਅਸੀਂ ਪੜ੍ਹਾਇਆ ਲਿਖਾਇਆ, ਬੀਕਾਮ ਕਰਵਾਈ, ਆਈਲੈਟਸ ਕਰਵਾਈ। ਉਸ ਤੋਂ ਬਾਅਦ ਬੇਟੀ ਦਾ ਵਿਆਹ ਕਰਤਾ। ਵਿਆਹ ਕਰਨ ਤੋਂ ਬਾਅਦ 3-4 ਮਹੀਨੇ ਬਾਅਦ ਬੇਟੀ ਬਾਹਰ ਚਲੀ ਗਈ। ਉਸ ਤੋਂ ਬਾਅਦ 2 ਮਹੀਨੇ ਬਾਅਦ ਉਹਦਾ ਹਸਬੈਂਡ ਵੀ ਬਾਹਰੋਂ ਸਪਾਊਸ ਵੀਜ਼ੇ 'ਤੇ ਬੁਲਾ ਲਿਆ। ਤੇ ਅਸੀਂ ਬੇਟੀ ਨੇ ਬੁਲਾਇਆ ਜੀ ਸਪਾਊਸ ਵੀਜ਼ੇ 'ਤੇ।
ਬੇਟੀ ਨੇ ਬੁਲਾਇਆ ਸੀ?
ਅਸੀਂ ਵਿਆਹ 'ਤੇ ਪੂਰਾ ਖਰਚਾ ਕਰਿਆ ਜੀ, ਪੂਰੇ ਪੈਸੇ ਲਾਏ। ਤੇ ਉਸ ਤੋਂ ਬਾਅਦ ਬੇਟੀ ਚਲੀ ਗਈ। 6 ਮਹੀਨੇ ਤੋਂ ਬਾਅਦ ਉਹਨਾਂ ਨੇ ਸਪਾਊਸ ਵੀਜ਼ੇ 'ਤੇ ਉਹਦੇ ਹਸਬੈਂਡ ਨੂੰ ਵੀ ਬੁਲਾ ਲਿਆ। ਬਾਹਰ ਜਾਣ ਤੋਂ ਬਾਅਦ ਜੀ ਮੁੰਡਾ ਉਹਦਾ ਹਸਬੈਂਡ ਤੰਗ ਕਰਨ ਲੱਗਿਆ, ਬੇਟੀ ਨੂੰ ਟੌਰਚਰ ਕਰਨ ਲੱਗਿਆ ਕਰਦਾ ਸੀ। ਉਹ ਨਸ਼ੇ ਕਰਦਾ ਸੀ, ਡਰੱਗਸ ਲੈਂਦਾ ਸੀ ਤੇ ਉਹ ਤੋਂ ਪੈਸੇ ਮੰਗਦਾ ਸੀ। ਬੱਚੀ 14-14 ਘੰਟੇ ਕੰਮ ਕਰਦੀ ਸੀ, ਕੰਮ ਕਰਕੇ ਵੀ ਉਹਦਾ ਨਸ਼ਾ ਕਰਦੇ, ਉਹ ਖਰਚਾ ਦਿੰਦੀ ਸੀ, ਸਾਰਾ ਕੁਛ ਕਰਦੀ ਸੀ। ਤੇ ਉਸ ਤੋਂ ਬਾਅਦ 22 ਤਰੀਕ ਨੂੰ ਸਵੇਰੇ 4 ਵਜੇ ਸਾਡੇ ਕੋਲ ਕਾਲ ਆਉਂਦੀ ਹੈ ਸਾਡੀ ਦੂਜੀ ਬੇਟੀ ਦੀ ਜਿਹੜੀ 22 ਅਪ੍ਰੈਲ ਨੂੰ ਸਾਡੇ ਕੋਲ ਕਾਲ ਆ ਰਹੀ ਹੈ ਜੀ ਸਵੇਰੇ 4 ਵਜੇ।
22 ਅਪ੍ਰੈਲ ਨੂੰ ਕਾਲ ਆ ਰਹੀ ਹੈ?
ਸਾਡੀ ਬੇਟੀ, ਦੂਜੀ ਬੇਟੀ ਅਮਨਦੀਪ ਕੌਰ।
ਉਸਦਾ ਨਾਮ ਕੀ ਹੈ? ਅਮਨਦੀਪ ਨੇ ਕਾਲ ਕੀਤੀ ਤੁਹਾਨੂੰ?
ਹਾਂਜੀ।
ਤੇ ਉਸਨੇ ਕੀ ਦੱਸਿਆ ਵੀ ਮਨਪ੍ਰੀਤ ਨੂੰ ਕੀ
ਉਹਨੇ ਦੱਸਿਆ ਕਿ ਉਹਦੇ ਕੋਲ ਕਾਲ ਆਈ ਹੈ ਕਿ ਮਨਪ੍ਰੀਤ ਕੌਰ ਦੀ ਡੈਥ ਹੋ ਗਈ ਹੈ।
ਤੇ ਕਿੱਥੇ ਸੀ ਉਸ ਟਾਈਮ? ਹਸਪੀਟਲ ਸੀ, ਕਿੱਥੇ ਸੀ? ਉਹਨੇ ਕੀ ਦੱਸਿਆ?
ਉਹਨੇ ਪੁਲਿਸ ਦਾ ਫੋਨ ਆਇਆ ਜੀ।